ਜ਼ਿਲ੍ਹਾ tarntaran ਦੇ ਪਿੰਡ jamarae ਵਿੱਚ ਚੋਣ ਜਾਬਤੇ ਦੇ ਵਿੱਚ ਹੋਇਆ ਕਤਲ। ਮੌਕੇ ਤੇ ਪੁੱਜੀ ਪੁਲਿਸ ਅਤੇ ਕੀਤੀ ਜਾਂਚ ਸ਼ੁਰੂ। ਇਸ ਮੌਕੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ ਅਤੇ ਪਰਿਵਾਰਕ ਮੈਂਬਰਾਂ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ ਅਤੇ ਦੇਖੋ ਇਸ ਮੌਕੇ ਤੋਂ tarntaran ਦੀਆਂ ਲਾਈਵ ਤਸਵੀਰਾਂ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਇਹ ਕੀ ਗੱਲਬਾਤ ਹੋਈ ਹੈ ਜਿਹੜੀ ਅੱਜ?
ਇਹ ਸਰ ਸਾਡੇ ਨਾਲ ਪੈਲੀ ਦੀ ਰੰਜਿਸ਼ ਹੈ ਜੀ ਥੋੜ੍ਹੀ, ਤੇ ਅਸੀਂ ਪੈਲੀ ਬੈ ਲਈ ਹੈ ਜੀ, ਠੇਕੇ ਵਾਲੇ ਪੈਲੀ ਨਹੀਂ ਛੱਡਦੇ ਨਜਾਇਜ਼, ਤੇ ਸਾਨੂੰ ਧਮਕੀਆਂ ਵੀ 3-4 ਦਿਨ ਹੋ ਗਏ ਆਉਂਦੀਆਂ ਜੀ। ਅਸੀਂ ਐਸਐਸਪੀ ਦੇ ਕੱਲ੍ਹ ਦਰਖਾਸਤ ਵੀ ਦੇ ਕੇ ਆਏ ਹਾਂ ਜੀ, ਅੱਜ ਉਹਨਾਂ ਗੋਲੀਆਂ ਮਾਰਦੀਆਂ।
ਤੇ ਇਹ ਤੁਹਾਡੇ ਕੀ ਲੱਗਦਾ ਜਿਨ੍ਹਾਂ ਨੇ ਗੋਲੀਆਂ ਵੱਜੀਆਂ ਜੀ?
ਸਰ ਸਾਡੇ ਕੁਝ ਨਹੀਂ ਲੱਗਦੇ ਆ ਜੀ, ਸਾਡੇ ਸਾਹਮਣੇ ਗੇਟ ਨਾਲ ਗੇਟ ਹੈ ਜੀ, ਸਾਹਮਣੇ ਬੂਹੇ ਨਾਲ ਬੂਹਾ ਹੈ, ਤੇ ਇੱਕ ਪਰੇ ਪਿੰਡ ਦੇ ਵਿੱਚ ਹੈ, ਨਾਲ ਜੀ ਸਾਡੀ ਪੱਤੀ ਦੇ ਵਿੱਚ ਹੀ ਹੈ ਜੀ। ਤੇ ਮੇਰਾ ਫਾਦਰ ਸਾਹਿਬ ਹੈ ਜੀ ਜਿਹਦੇ ਗੋਲੀ ਵੱਜੀ ਹੈ।
ਇਹ ਕੀ ਨਾਂ ਇਹਨਾਂ ਦਾ ਜੀ?
ਅਵਤਾਰ ਸਿੰਘ ਜੀ।
ਕਿੰਨੀ ਕੁ ਉਮਰ ਹੈ?
ਉਮਰ 60 ਤੋਂ 62 ਸਾਲ ਦੇ ਵਿੱਚ ਹੈ ਜੀ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਕੀ ਮੰਗ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਆ ਜੀ, ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਜੀ।
ਪਤਾ ਲੱਗਾ ਕਿੰਨਾਂ ਵੱਲੋਂ ਗੋਲੀਆਂ ਵੱਜੀਆਂ?
ਹਾਂਜੀ ਹਾਂਜੀ ਸਰ, ਸਾਨੂੰ ਕਲੀਅਰ ਪਤਾ ਹੈ ਜੀ। ਹਾਂਜੀ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ ਜੀ?
ਗੁਰਪ੍ਰਤਾਪ ਸਿੰਘ। ਗੁਰਪ੍ਰਤਾਪ।
ਕਿਹੜਾ ਪਿੰਡ ਹੈ ਜੀ?
ਪਿੰਡ ਜਾਮਾਰਾ।
ਇਹ ਕੀ ਗੱਲਬਾਤ ਹੋਈ ਜਿਹੜੀ ਅੱਜ ਗੋਲੀਆਂ ਵੱਜੀਆਂ ਜੀ?
ਇਹ ਸਰ ਮੇਰੇ ਡੈਡੀ ਦੇ ਗੋਲੀਆਂ ਵੱਜੀਆਂ। ਇਹ ਸਾਡਾ ਪੈਲੀ ਜੀ ਦਾ ਝਗੜਾ ਸੀ ਵੀ ਅਸੀਂ ਬੈ ਲਈ ਸੀ ਤੇ ਉਹਦਾ ਕਰਕੇ ਉਹ ਪਹਿਲਾਂ ਵੀ ਸਾਨੂੰ ਧਮਕੀਆਂ ਦਿੰਦੇ ਸੀ ਵਿਰੋਧੀ ਪਾਰਟੀ, ਉਹਦਾ ਕਰਕੇ ਉਹਨਾਂ ਗੋਲੀਆਂ ਮਾਰੀਆਂ ਜੀ।
ਇਹ ਪਤਾ ਲੱਗਾ ਕਿੰਨੀਆਂ ਗੋਲੀਆਂ ਵੱਜੀਆਂ ਜੀ?
ਹਾਂਜੀ, ਦੋ ਗੋਲੀਆਂ ਵੱਜੀਆਂ ਜੀ।
ਇਹ ਡੈਥ ਹੋ ਗਈ ਉਹਨਾਂ ਦੀ?
ਹਾਂਜੀ।
ਤੇ ਮੌਕੇ ਤੇ ਪੁਲਿਸ ਪਹੁੰਚੀ ਆ, ਕੀ ਮੰਗ ਕਰਦੇ ਹੋ?
ਹਾਂਜੀ ਸਰ, ਇਨਸਾਫ ਦੀ ਮੰਗ ਕਰਦੇ ਹਾਂ।
ਜੇ ਦੇਖਿਆ ਜਾਵੇ ਚੋਣ ਜਾਬਤਾ ਲੱਗਾ ਹੈ ਤੇ ਹਥਿਆਰ ਕਿੱਥੋਂ ਆਏ ਜੀ?
ਇਹ ਸਰ ਹੁਣ ਇਹ ਤੇ ਮਹਿਕਮਾ ਪਤਾ ਕਰੂਗਾ ਵੀ ਕਿੱਦਾਂ ਹੈ।
ਇਹ ਕਿੰਨੇ ਕੁ ਚਿਰ ਦੀ ਘਟਨਾ ਜੀ?
ਇਹ ਸਰ 3 ਕੁ ਵਜੇ ਦੀ ਘਟਨਾ।
ਤੇ ਪੁਲਿਸ ਪ੍ਰਸ਼ਾਸਨ ਕਿੰਨੇ ਟਾਈਮ ਦਾ ਬਾਅਦ ਪਹੁੰਚਿਆ ਜੀ?
ਇਹ ਸਰ ਤਾਂ 4, 4:30 ਦੇ ਕਰੀਬ ਕਿਤੇ ਆ ਹੀ ਗਏ।
ਕੀ ਮੰਗ ਕਰਦੇ ਮੁੱਖ ਮੰਤਰੀ ਕੋਲੋਂ?
ਅਸੀਂ ਇਨਸਾਫ ਦੀ ਮੰਗ ਕਰਦੇ ਜੀ।
ਡੈੱਡ ਬੋਡੀ ਹਲੇ ਪੈਲੀਆਂ 'ਚ ਪਈ ਹੈ ਜੀ?
ਹਾਂਜੀ।
ਹਾਂਜੀ ਸਰ, jamarae ਜਿਹੜੀ ਵਾਰਦਾਤ ਹੋਈ, ਕੀ ਹੈ ਸਾਰਾ ਮਾਮਲਾ ਜੀ?
ਇਹ ਨਾ ਜੀ ਇਹ ਆਦਮੀ ਅਵਤਾਰ ਸਿੰਘ ਸਨ ਹੁਤਮ ਸਿੰਘ, 62 ਕੁ ਸਾਲ ਉਮਰ ਇਹਦੀ, ਕੋਈ 2 ਕੁ ਵਜੇ ਘਰੋਂ ਡੰਗਰ ਚਾਰਨ ਆਇਆ ਸੀ ਤੇ ਮੁੜ ਕੇ 4 ਕੁ ਵਜੇ ਇਹਦੇ ਵਾਰਸਾਂ ਨੂੰ ਪਤਾ ਲੱਗਾ ਵੀ ਇਹਦੀ ਗੋਲੀ ਵੱਜਣ ਕਰਕੇ ਮੌਤ ਹੋ ਚੁੱਕੀ ਹੈ। ਮੌਕੇ 'ਤੇ ਆਏ ਆ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾ ਰਹੀ ਹੈ।
ਸਰ, ਪਤਾ ਲੱਗਾ ਕਿ ਕਿਸ ਰੰਜਿਸ਼ ਤਹਿਤ ਕਤਲ ਹੋਇਆ ਜੀ?
ਨਹੀਂ, ਅਜੇ ਇਨੀਸ਼ੀਅਲ ਸਟੇਜ 'ਤੇ ਇਹਦੀ ਇਨਵੈਸਟੀਗੇਸ਼ਨ ਕਰਾਂਗੇ ਜੀ, ਫਿਰ ਹੀ ਕੋਈ ਦੱਸ ਸਕਦੇ।
ਸਰ, ਮੌਕੇ ਤੇ ਕੋਈ ਖੋਲ ਬਰਾਮਦ ਹੋਈ?
ਹਾਂਜੀ, ਦੋ ਖੋਲ ਬਰਾਮਦ ਹੋਏ ਜੀ।
ਠੀਕ ਹੈ ਸਰ।